ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਲਓ ਜੀ, ਸਭ ਦੀਆਂ ਨਿਗਾਹਾਂ ਤਾਂ ਲੈਂਡ ਪੂਲਿੰਗ ਦੇ ਉੱਤੇ ਲੱਗੀਆਂ ਹੋਈਆਂ ਨੇ, ਪਰ ਅਪਡੇਟ ਸਾਰੀਆਂ ਖਬਰਾਂ ਤੇ ਝਾਤ ਮਾਰਾਂਗੇ ਜੀ।
ਬਿਲਕੁਲ, ਸ਼ੁਰੂਆਤ ਲੈਂਡ ਪੂਲਿੰਗ ਸਕੀਮ ਤੋਂ ਹੀ ਕਰ ਲੈਂਦੇ ਹਾਂ। ਦੋ ਵੱਡੀਆਂ ਖਬਰਾਂ ਇਸ ਦੇ ਨਾਲ ਜੁੜੀਆਂ ਹੋਈਆਂ ਨੇ। ਅੱਜ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ, ਅਤੇ ਇਹ ਪ੍ਰਗਟਾਵਾ ਕੀਤਾ ਗਿਆ ਕਿ ਅਸੀਂ ਇਸ ਦੇ ਖਿਲਾਫ ਹਾਂ ਤੇ ਪਿੰਡ-ਪਿੰਡ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਵੱਡੇ ਪੱਧਰ ਤੇ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਵਾਂਗੇ ਸਰਕਾਰ ਨੂੰ ਇਸ ਦੇ ਲਈ। ਦੂਜੇ ਪਾਸੇ ਕਈ ਪਿੰਡਾਂ ਦੇ ਵਿੱਚ ਤਾਂ ਬੋਰਡ ਵੀ ਲਾ ਦਿੱਤੇ ਗਏ ਨੇ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਹੈ ਸਾਡੇ ਪਿੰਡ ਦੇ ਵਿੱਚ ਨਾ ਵੜੇ, ਕਿਉਂਕਿ ਸਰਕਾਰ ਦੇ ਨਾਲ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਾਡੀਆਂ ਜ਼ਮੀਨਾਂ ਖੋਹ ਰਹੇ ਹੋ। ਹਾਲਾਂਕਿ ਦੋ ਜਿਹੜੇ 92 93 MLA ਨੇ, ਉਹਨਾਂ ਦੇ ਵਿੱਚੋਂ ਦੋ ਲੀਡਰਾਂ ਦੇ ਹੁਣ ਤੱਕ ਬਿਆਨ ਸਾਹਮਣੇ ਆਏ ਨੇ। ਇੱਕ ਤਾਂ ਮਾਲਵਿੰਦਰ ਸਿੰਘ ਕੰਗ, ਜਿਹੜੇ MP Anandpur Sahib ਤੋਂ, ਸਟੂਡੈਂਟ ਪੋਲਿਟਿਕਸ ਦੇ ਨਾਲ ਵੀ ਜੁੜੇ ਹੋਏ, ਉਹਨਾਂ ਨੇ ਟਵੀਟ ਕੀਤਾ, ਇੱਕ ਫੇਸਬੁੱਕ ਤੇ ਪੋਸਟ ਪਾਈ। ਹਾਲਾਂਕਿ ਉਹਨਾਂ ਦੀ ਵੀ ਜੋ ਟਵੀਟ ਸੀਗਾ ਉਹ ਕੁਝ ਘੰਟਿਆਂ ਬਾਅਦ ਡਿਲੀਟ ਕਰ ਦਿੱਤਾ ਗਿਆ ਤੇ ਮਲਵਿੰਦਰ ਕੰਗ ਖੁੱਲ੍ਹ ਕੇ ਸਾਹਮਣੇ ਨਹੀਂ ਆਏ। ਉਹਨਾਂ ਨੇ ਇੱਕ ਟਵੀਟ ਦੇ ਜ਼ਰੀਏ ਜ਼ਰੂਰ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਅਸੀਂ 3 ਸਾਲ ਤੋਂ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲੇ ਲੈ ਰਹੇ ਹਾਂ, ਹੁਣ ਵੀ ਸਾਡੀ ਸਰਕਾਰ ਨੂੰ ਚਾਹੀਦਾ ਏ ਕਿ ਉਹ ਲੈਂਡ ਪੂਲਿੰਗ ਸਕੀਮ ਤੇ ਵੀ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਲੈਣ। ਪਰ ਉਹਨਾਂ ਨੇ ਟਵੀਟ ਤਾਂ ਕਰ ਦਿੱਤਾ, ਪਰ ਉਸ ਤੇ ਨਾ ਤਾਂ ਉਹਨਾਂ ਨੇ ਆ ਕੇ ਬਿਆਨ ਦਿੱਤਾ, ਨਾ ਉਹਨਾਂ ਨੇ ਦੱਸਿਆ ਕਿ ਡਿਲੀਟ ਕਿਵੇਂ ਹੋ ਗਿਆ। ਤਾਂ ਡਰਦੇ ਡਰਦੇ ਕਹਿ ਸਕਦੇ ਹਾਂ ਕਿ ਬਿਆਨ ਦੇ ਰਹੇ ਨੇ, ਜਾਂ ਸਰਕਾਰ ਦੇ ਵਿੱਚ ਵੀ ਰਹਿੰਦੇ ਆ as a MP, as a MLA, ਉਹਨਾਂ ਨੂੰ ਇੰਨੀ ਛੋਟ ਨਹੀਂ ਹੈਗੀ। ਅੱਜ ਹੁਣ ਇੱਕ ਹੋਰ ਬਿਆਨ MLA Dinesh Chadha ਦਾ ਵੀ ਜ਼ਰੂਰ ਆਇਆ ਕਿ ਅਸੀਂ ਆਪਣੇ ਇਲਾਕੇ ਦੇ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਨਹੀਂ ਲੈਣ ਦੇਵਾਂਗੇ। ਹੁਣ ਉਹਨਾਂ ਦਾ ਬਿਆਨ ਕਿੰਨੀ ਦੇਰ ਖੜਦਾ ਏ, ਕਿੰਨੀ ਦੇਰ ਉਹਨਾਂ ਦੀ ਪੋਸਟ ਰੁਕਦੀ ਹੈ, ਇਹ ਵੀ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਬਹੁਤ ਪ੍ਰੈਸ਼ਰ ਅਜਿਹੇ ਸਮੇਂ ਦੇ ਵਿੱਚ ਹੁੰਦਾ ਏ, ਕਿਉਂਕਿ ਵਿਰੋਧੀ ਤਾਂ ਘੇਰ ਹੀ ਰਹੇ ਨੇ ਸਰਕਾਰ ਨੂੰ ਕਿ ਜੀ ਤੁਸੀਂ ਸਾਡੀਆਂ ਜ਼ਮੀਨਾਂ ਖੋਹ ਰਹੇ ਹੋ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਲਾਮਬੰਦ ਹੋ ਰਹੀਆਂ ਨੇ। ਪਿੰਡਾਂ ਦੇ ਵਿੱਚ ਕਿਸਾਨ ਜਿਹੜੇ ਨੇ ਅੱਜ ਜਿਵੇਂ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲਿਆ, ਜਾਂ ਪਿੰਡ-ਪਿੰਡ ਜਿਹੜੇ ਨੇ ਰੋਸ ਵੀ ਜਤਾਏ ਜਾ ਰਹੇ ਨੇ। ਅੱਜ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਵੀ ਦਿੱਤੇ ਗਏ। ਲੁਧਿਆਣਾ ਦੇ ਵਿੱਚ ਇਕੱਠ ਜਿਹੜਾ ਹੈ ਉਹ ਵੀ ਸੱਦਿਆ ਗਿਆ। ਕਈ ਥਾਵਾਂ ਤੇ ਬਹੁਤ ਸਾਰੇ ਪ੍ਰੋਟੈਸਟ ਹੋ ਰਹੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਿ ਇਹ ਇਲੀਗਲ ਹੈ, ਇਹ ਗੈਰ ਕਾਨੂੰਨੀ ਹੈ। ਇਹਦੇ ਵਿੱਚ ਬਹੁਤ ਸਾਰੇ ਹਵਾਲੇ ਦਿੱਤੇ ਗਏ ਨੇ ਕਾਨੂੰਨ ਦੇ ਕਿ ਇਸ ਤਰ੍ਹਾਂ ਜ਼ਮੀਨ ਨਹੀਂ ਲਈ ਜਾ ਸਕਦੀ। ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਨੋਟਿਸ ਕਰ ਦਿੱਤਾ ਹੈ ਕਿ ਤੁਸੀਂ ਇਸ ਤੇ ਜਵਾਬ ਦਿਓ। ਹੀਅਰਿੰਗ ਹੋਏਗੀ, ਉਹਦੇ ਵਿੱਚ ਕੀ ਜਵਾਬ ਪੰਜਾਬ ਸਰਕਾਰ ਦਿੰਦੀ ਹੈ, ਦੇਖਣਾ ਹੋਏਗਾ। ਪਰ ਵੱਡੇ ਪੱਧਰ ਤੇ ਭੁਪਿੰਦਰ ਇਸ ਦਾ ਵਿਰੋਧ ਹੋ ਰਿਹਾ। ਹਾਲਾਂਕਿ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਵੱਲੋਂ ਅੱਜ ਜਾਣਕਾਰੀ ਦਿੱਤੀ ਗਈ ਹੈ ਕਿ ਸਾਡੇ ਕੋਲੇ 400, 425 ਏਕੜ ਜ਼ਮੀਨ ਦੇ ਲਈ ਲੈਟਰ ਆਫ ਇੰਟੈਂਟ ਕਹਿ ਲਈਏ ਜਾਂ ਆਪਣੀ ਕੰਸੈਂਟ ਦੇ ਦਿੱਤੀ ਹੈ ਕਿਸਾਨਾਂ ਨੇ ਕਿ ਹਾਂਜੀ, ਤੁਸੀਂ ਸਾਡੀ ਜ਼ਮੀਨ ਲੈਂਡ ਪੂਲਿੰਗ ਦੇ ਅਧੀਨ ਲੈ ਸਕਦੇ ਹੋ। ਤਾਂ ਤੁਸੀਂ ਦੇਖੋ ਕਿ ਜੇ ਡਿਪਟੀ ਕਮਿਸ਼ਨਰ ਲੁਧਿਆਣਾ ਖੁਦ ਖੁਦ ਕਹਿ ਰਹੇ ਨੇ ਆਪਣੇ ਮੂੰਹੋਂ ਕਿ 425 ਏਕੜ ਹੈ, ਸਿਰਫ 425 ਏਕੜ, ਇਕੱਲੇ ਲੁਧਿਆਣੇ ਦੇ ਵਿੱਚੋਂ ਲੈਣੀ ਕਿੰਨੀ ਹੈ? 24,000 ਏਕੜ। ਤਾਂ ਮਤਲਬ ਪੁਆਇੰਟ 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 ਕੁਛ ਪਰਸੈਂਟ ਵੀ ਨਹੀਂ ਹੋਈ। ਤੇ ਇਹ ਵੀ ਮੀਡੀਆ ਰਿਪੋਰਟਸ ਦੱਸਦੀਆਂ ਨੇ ਕਿ ਜਿਹੜੇ ਇਹ ਜਿਨ੍ਹਾਂ ਨੇ ਆਪਣੀ ਮਨਜ਼ੂਰੀ ਦਿੱਤੀ ਹੈ ਜਾਂ ਕਹਿ ਲਈਏ ਕਿ ਸਰਕਾਰ ਦੀ ਹਾਂ ਦੇ ਵਿੱਚ ਹਾਂ ਮਿਲਾਈ ਹੈ, ਉਹ ਵੀ ਉਹ ਲੋਕ ਨੇ ਜਿਹੜੇ ਕੋਈ ਨਾ ਕੋਈ ਆਮ ਆਦਮੀ ਪਾਰਟੀ ਦੇ ਕਿਸੇ ਡੈਜ਼ਿਗਨੇਸ਼ਨ ਤੇ ਨੇ, ਕੋਈ ਚੇਅਰਮੈਨ ਹੈ, ਕੋਈ ਆਮ ਆਦਮੀ ਪਾਰਟੀ ਦਾ ਲੀਡਰ ਹੈ ਜਾਂ ਕੋਈ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਬੰਦਾ, ਮਤਲਬ ਉਹਨਾਂ ਦੇ ਵੱਲੋਂ ਹੀ ਸਿਰਫ ਹਾਲੇ ਆਪਣੀ ਜ਼ਮੀਨ ਦੇਣ ਦੀ ਹਾਮੀ ਭਰੀ ਗਈ ਹੈ। ਉਹ ਵੀ ਹੋ ਸਕਦਾ ਕਿ ਬਾਅਦ ਦੇ ਵਿੱਚ ਤਾਂ ਜ਼ਰੂਰ ਉਹਨਾਂ ਨੂੰ ਵੀ ਪਛਤਾਵਾ ਹੋਵੇ, ਪਰ ਜਿਹੜੀ ਹੁਣ ਤੱਕ 400 ਏਕੜ ਦੀ ਡਿਪਟੀ ਕਮਿਸ਼ਨਰ ਕਹਿ ਰਹੇ ਨੇ ਕਿ ਸਾਡੇ ਕੋਲੇ ਆਈ ਹੈ ਕਿ ਅਸੀਂ ਜ਼ਮੀਨ ਦੇਣ ਲਈ ਤਿਆਰ ਹਾਂ, ਉਹ ਇਸ ਤਰ੍ਹਾਂ ਦੇ ਲੀਡਰਾਂ ਦੀ ਹੈ ਜਾਂ ਫਿਰ ਜਿਹੜੇ ਪਹਿਲਾਂ ਹੀ ਜਿਹੜੇ ਕਾਰਪੋਰੇਟ ਘਰਾਣੇ ਨਾਲ ਜੁੜੇ ਹੋਏ ਲੋਕ ਨੇ ਜਾਂ ਸਰਕਾਰ ਨੇ ਪਹਿਲਾਂ ਹੀ ਜਿਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਤੁਹਾਡੀ ਜ਼ਮੀਨ ਅਸੀਂ ਲੈਂਡ ਪੂਲਿੰਗ ਦੇ ਵਿੱਚ ਲੈ ਲਾਂਗੇ, ਤੁਸੀਂ ਪਹਿਲਾਂ ਖਰੀਦ ਕਰ ਲਓ ਕਿਸਾਨਾਂ ਤੇ, ਉਹ ਵੀ ਨਾਮ ਜਿਹੜੇ ਨੇ ਹੋ ਸਕਦੇ ਨੇ। ਪਰ ਜੇਕਰ 23,000 ਜਿਵੇਂ ਅਕਵਾਇਰ ਕਰਨੀ ਹੈ 24,000 ਇਕੱਲੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਤਾਂ ਇਹ ਜੇਕਰ ਅੰਕੜਾ ਕੋਈ 12,000 ਏਕੜ ਦਾ ਹੁੰਦਾ ਤਾਂ ਆਪਾਂ ਮੰਨ ਲੈਂਦੇ ਕਿ ਅੱਧੋ ਅੱਧ ਤਾਂ ਹੋ ਗਿਆ ਜੀ, ਅੱਧੀ ਜ਼ਮੀਨ ਵਾਲੇ ਤਾਂ ਦੇਣ ਦੇ ਲਈ ਹਾਮੀ ਭਰਤੀ ਹੈ। ਪਰ ਜ਼ਿਆਦਾ ਥਾਵਾਂ ਤੇ ਤੁਸੀਂ ਦੇਖੋ ਕਿ ਸਿਰਫ 400 ਏਕੜ ਹਾਲੇ ਜ਼ਮੀਨ ਦੀ ਜਿਹੜੀ ਦਿੱਤੀ ਗਈ ਆ, ਉਹ ਵੀ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। ਇੱਕ ਤਾਂ ਇਹ ਵੱਡੀ ਖਬਰ ਹੈਗੀ ਹੈ। ਇਸ ਦੇ ਨਾਲ ਹੀ ਭੁਪਿੰਦਰ, ਇੱਕ ਖਬਰ ਜਿਸ ਨੇ ਧਿਆਨ ਖਿੱਚਿਆ, ਇੱਕ ਪੇਪਰ ਸੀਗਾ ਜੱਜ ਬਣਨ ਦੇ ਲਈ, ਉਹ ਪੇਪਰ ਦੇਣਾ ਹੁੰਦਾ ਏ ਤੇ ਉਹ ਪੇਪਰ ਸੀ ਜੈਪੁਰ ਦੇ ਵਿੱਚ 27 ਜੁਲਾਈ ਨੂੰ ਐਤਵਾਰ ਵਾਲੇ ਦਿਨ।
ਜੀ।
ਇੱਕ ਸਿੱਖ ਅੰਮ੍ਰਿਤਧਾਰੀ ਲੜਕੀ ਗੁਰਪ੍ਰੀਤ ਕੌਰ ਉੱਥੇ ਪੇਪਰ ਦੇਣ ਜਾਂਦੀ ਹੈ ਤੇ ਉੱਥੇ ਉਸ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਕਕਾਰ ਲਾਹ ਕੇ ਜਾਓ ਤਾਂ ਤੁਹਾਨੂੰ ਐਂਟਰੀ ਮਿਲੇਗੀ ਪੇਪਰਾਂ ਦੇ ਵਿੱਚ। ਹਾਲਾਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਬਹੁਤ ਵਾਰ ਅਜਿਹਾ ਹੁੰਦਾ, ਕੜਾ ਲਾਹੁਣ ਲਈ ਕਹਿ ਦਿੱਤਾ ਜਾਂਦਾ ਹੈ, ਕਿਰਪਾਨ ਲਾਹੁਣ ਲਈ ਕਹਿ ਦਿੱਤਾ ਜਾਂਦਾ ਹੈ, ਕਿਉਂਕਿ ਹਾਲਾਂਕਿ ਇੱਕ ਰੂਲ ਹੈ ਕਿ ਜਿਹੜੇ CBSE ਦੇ ਪੇਪਰ ਹੁੰਦੇ ਨੇ ਜਾਂ ਹੋਰ ਦੇਸ਼ ਦੇ ਵਿੱਚ ਪੇਪਰ ਹੁੰਦੇ ਨੇ ਕਿ ਉੱਥੇ ਕੋਈ ਤੁਸੀਂ ਜਿਹੜੀ ਸ਼ਾਰਪ ਆਬਜੈਕਟ ਹੈ, ਜਿਵੇਂ ਕੋਈ ਜਵੈਲਰੀ ਹੈ, ਕੋਈ ਤੁਹਾਡੇ ਕੰਨਾਂ ਦੇ ਵਿੱਚ ਕੁਝ ਪਾਇਆ ਹੋਇਆ ਹੈ, ਕੋਈ ਗਲੇ ਦੇ ਵਿੱਚ ਕੋਈ ਹੋਰ ਚੀਜ਼ ਇਸ ਤਰ੍ਹਾਂ ਦੀ, ਉਹ ਨਹੀਂ ਲੈ ਕੇ ਜਾ ਸਕਦੇ। ਕੋਈ ਔਰਨਾਮੈਂਟ ਮੰਨ ਲਈਏ, ਕੋਈ ਜਵੈਲਰੀ ਮੰਨ ਲਈਏ। ਪਰ ਇਹ ਬਹੁਤ ਵਾਰ ਸਮਝਾਇਆ ਗਿਆ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਕਿ ਜਿਹੜੇ ਸਾਡਾ ਕੜਾ ਏ ਇਹ ਕੋਈ ਜਵੈਲਰੀ ਨਹੀਂ, ਜਿਹੜੇ ਸਾਡੀ ਕਿਰਪਾਨ ਹੈ ਕੋਈ ਜਵੈਲਰੀ ਨਹੀਂ, ਕੋਈ ਔਰਨਾਮੈਂਟ ਨਹੀਂ, ਇਹ ਸਾਡੇ ਕਕਾਰ ਨੇ। ਤਾਂ ਹੁਣ ਜੈਪੁਰ ਦੇ ਵਿੱਚ ਜਦੋਂ ਉਹ ਲੜਕੀ ਪੇਪਰ ਦੇਣ ਜਾਂਦੀ ਆ, ਉਹਨੂੰ ਜਿਹੜੇ ਉੱਥੇ ਸਿਕਿਉਰਿਟੀ ਦੇ ਵਿੱਚ ਤਾਇਨਾਤ ਜਿੰਨੀ ਕੁ ਜਾਣਕਾਰੀ ਉਹਨਾਂ ਨੂੰ ਦਿੱਤੀ ਹੁੰਦੀ ਹੈ ਕਿ ਜੀ ਆਹ ਦੇਖੋ ਆਬਜੈਕਟੇਬਲ ਸ਼ਾਰਪ ਆਬਜੈਕਟ ਹੈਗਾ, ਇਹ ਤੁਹਾਡੇ ਕੋਲੇ ਕਿਰਪਾਨ ਤਿੱਖੀ ਚੀਜ਼ ਆ, ਤੁਹਾਨੂੰ ਅਸੀਂ ਨਹੀਂ ਅੰਦਰ ਜਾਣ ਦੇ ਸਕਦੇ ਹੈਗੇ, ਵੀ ਇਹ ਬਾਹਰ ਲਾਹ ਕੇ ਜਾਓ। ਉਹ ਕੁੜੀ ਮੰਨੀ ਨਹੀਂ, ਪੇਪਰ ਨਹੀਂ ਦੇਣ ਦਿੱਤਾ। ਉਸ ਤੋਂ ਬਾਅਦ SGPC ਨੇ ਇਸ ਤੇ ਕਰੜਾ ਇਤਰਾਜ਼ ਜਤਾਇਆ, ਹੋਰ ਸਿੱਖ ਜਥੇਬੰਦੀਆਂ ਨੇ ਵੀ ਕਰੜਾ ਇਤਰਾਜ਼ ਜਤਾਇਆ। ਤਾਂ ਹੁਣ ਰਾਜਸਥਾਨ ਦੇ ਜਿਹੜੇ ਸਰਕਾਰ ਹੈ, ਉੱਥੋਂ ਦੇ ਮੁੱਖ ਮੰਤਰੀ ਨੇ ਭਜਨ ਲਾਲ, ਉਹਨਾਂ ਨੇ ਆਦੇਸ਼ ਜਾਰੀ ਕੀਤਾ ਤੇ ਆਰਡਰ ਜਾਰੀ ਕੀਤਾ, ਕਿਹਾ ਕਿ ਜਿਹੜੇ ਵੀ ਸਿੱਖ ਬੱਚੇ ਜਿਹੜੇ ਨੇ ਭਵਿੱਖ ਦੇ ਵਿੱਚ ਜੇ ਕੋਈ ਪੇਪਰ ਦੇਣਾ ਹੋਊਗਾ ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਕੜਾ, ਕਿਰਪਾਨ ਜਾਂ ਪੱਗ ਬੰਨ੍ਹ ਕੇ ਪੇਪਰ ਦੇ ਸਕਣਗੇ, ਅਨੁਮਤੀ ਹੋਏਗੀ, ਪ੍ਰਵਾਨਗੀ ਦਿੱਤੀ ਗਈ ਹੈ। ਪਰ ਫਿਰ ਵੀ ਉਸ ਲੜਕੀ ਦੇ ਭਵਿੱਖ ਨਾਲ ਤਾਂ ਜ਼ਰੂਰ ਖਿਲਵਾੜ ਹੋਇਆ। ਹਾਲਾਂਕਿ ਉਹਨੇ ਆਵਾਜ਼ ਜ਼ਰੂਰ ਚੱਕੀ ਹੈ, ਗੁਰਪ੍ਰੀਤ ਕੌਰ ਕੁੜੀ ਹੈ, ਖਡੂਰ ਸਾਹਿਬ ਦੇ ਨਾਲ ਸੰਬੰਧਿਤ ਹੈ ਤੇ ਉਸਨੇ ਆਵਾਜ਼ ਜ਼ਰੂਰ ਚੱਕੀ ਹੈ ਤੇ ਜਿਸ ਤੋਂ ਬਾਅਦ ਪੂਰੀ ਦੇਸ਼ ਦੇ ਵਿੱਚ ਵੀ ਇਹ ਗੱਲ ਗਈ ਹੈ ਤੇ ਹੁਣ ਰਾਜਸਥਾਨ ਸਰਕਾਰ ਨੂੰ ਇਹ ਕਹਿਣਾ ਪਿਆ ਕਿ ਹਾਂਜੀ, ਭਵਿੱਖ ਦੇ ਵਿੱਚ ਜਿਹੜਾ ਪੇਪਰ ਹੋਏਗਾ ਕੋਈ ਵੀ ਕਿਸੇ ਤਰ੍ਹਾਂ ਦਾ, ਉਹਦੇ ਵਿੱਚ ਅਸੀਂ ਜਿਹੜੇ ਸਿੱਖ ਬੱਚੇ ਨੇ, ਖਾਸ ਕਰ ਅੰਮ੍ਰਿਤਧਾਰੀ ਨੇ, ਵਿਦਿਆਰਥਣਾਂ ਜਾਂ ਵਿਦਿਆਰਥੀ, ਉਹ ਕੜਾ ਪਾ ਕੇ, ਕਿਰਪਾਨ ਪਾ ਕੇ, ਪੱਗ ਬੰਨ੍ਹ ਕੇ ਆਪਣਾ ਪੇਪਰ ਦੇ ਸਕਦੇ ਨੇ।
ਜੀ,
ਪਰ ਤੁਸੀਂ ਦੇਖੋ ਕਿ ਜੇਕਰ ਭਾਰਤ ਦੇ ਵਿੱਚ ਹੀ, ਵਿਦੇਸ਼ ਦੀ ਗੱਲ ਤਾਂ ਬਾਅਦ ਦੇ ਵਿੱਚ, ਜੇਕਰ ਭਾਰਤ ਦੇ ਵਿੱਚ ਹੀ ਸਿੱਖਾਂ ਦੇ ਨਾਲ ਅਜਿਹਾ ਹੁੰਦਾ ਫਿਰ ਸਵਾਲ ਬਹੁਤ ਸਾਰੇ ਉੱਠਦੇ ਨੇ। ਇਹ ਖਬਰ ਵੀ ਬਹੁਤ ਜ਼ਰੂਰੀ ਸੀਗੀ ਜਿਹੜੀ ਹੈ, ਤਾਂ ਜ਼ਰੂਰ ਇਸ ਤੇ ਸੰਗਿਆਨ ਵੀ ਲਿਆ ਗਿਆ, ਪਰ ਉਹ ਲੜਕੀ ਨੂੰ ਪੇਪਰ ਨਹੀਂ ਦੇਣ ਦਿੱਤਾ। ਹੋ ਸਕਦਾ ਕਿ ਜੇ ਉਹ ਪੇਪਰ ਦਿੰਦੀ, ਹੋ ਸਕਦਾ ਸਿਲੈਕਟ ਵੀ ਹੁੰਦੀ, ਪਰ ਹੁਣ ਪੇਪਰ ਹੀ ਨਹੀਂ ਦੇਣ ਦਿੱਤਾ ਗਿਆ ਤਾਂ ਕੀ ਕਿਹਾ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਭੁਪਿੰਦਰ ਜਿਹੜੀਆਂ ਜੁੜੀਆਂ ਹੋਈਆਂ ਖਬਰਾਂ ਨੇ ਕਿ ਇੱਕ ਬੇਹੱਦ ਦੁਖਦਾਈ ਹਾਦਸਾ ਵਾਪਰਿਆ। ਮਾਤਾ ਨੈਣਾ ਦੇਵੀ ਤੋਂ ਇੱਕ ਪਿਕਅਪ ਗੱਡੀ ਸੀ, ਮਲੇਰਕੋਟਲਾ ਦੇ ਪਿੰਡ ਮਾਣਕਵਾਲ ਦੇ ਰਹਿਣ ਵਾਲੇ ਸੀਗੇ ਤੇ 28-29 ਲੋਕ ਸੀ ਜਿਹੜੇ ਮੱਥਾ ਟੇਕਣ ਗਏ ਸੀ। ਰਾਹ ਦੇ ਵਿੱਚ ਹਾਦਸਾ ਵਾਪਰ ਜਾਂਦਾ ਜਗੇੜਾ ਦੇ ਕੋਲੇ, ਮਲੇਰਕੋਟਲਾ ਦੇ ਕੋਲ ਨਹਿਰ ਦੇ ਵਿੱਚ ਪਿਕਅਪ
ਜੀ ਜੀ ਜੀ
ਬਾਅਦ 10 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ, ਕਿਉਂਕਿ 6 ਤਾਂ ਮੌਤਾਂ ਹੀ ਹੋ ਚੁੱਕੀਆਂ, 4 ਲਾਪਤਾ ਜਿਹੜੇ ਲੱਭੇ ਹੀ ਨਹੀਂ ਹੈਗੇ, ਡੈੱਡ ਬੋਡੀਜ਼ ਹੀ ਨਹੀਂ ਲੱਭੀਆਂ। ਬੇਹੱਦ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਸੀਗੇ ਤੇ ਉਹ ਵੀ ਮੰਦਭਾਗਾ ਹਾਦਸਾ, ਮੰਦਭਾਗੀ ਇੱਕ ਦਰਦਨਾਕ ਹਾਦਸਾ ਪੰਜਾਬ ਦੇ ਵਿੱਚ ਵਾਪਰਿਆ ਏ। ਤੇ ਜਿਹੜੀ ਗੱਲ ਅਸੀਂ ਜਿੱਥੋਂ ਸ਼ੁਰੂਆਤ ਕੀਤੀ ਸੀ, ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਅੱਜ ਹੀ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਦੇ ਵੱਲੋਂ ਹੁਣੇ-ਹੁਣੇ ਇਹ ਕਿਹਾ ਗਿਆ ਹੈ ਕਿ ਅਸੀਂ 25% ਟੈਰਿਫ ਜਿਹੜਾ ਹੈ ਉਹ ਭਾਰਤ ਦੇ ਉੱਤੇ ਲਾ ਦਿੱਤਾ ਹੈ। ਤੇ ਕਿਉਂਕਿ ਭਾਰਤ ਤੇ ਅਮਰੀਕਾ ਵਿਚਾਲੇ ਇੱਕ ਡੀਲ ਹੋਣੀ ਹੈ ਜਿਸ ਦੇ ਵਿੱਚ ਅਮਰੀਕਾ ਭਾਰਤ ਤੇ ਦਬਾਅ ਬਣਾ ਰਿਹਾ ਹੈ ਕਿ ਤੁਸੀਂ ਸਾਨੂੰ ਡੇਅਰੀ ਪ੍ਰੋਡਕਟਸ ਦੇ ਐਕਸਪੋਰਟ ਦੀ ਪ੍ਰਵਾਨਗੀ ਦਿਓ। ਦੇਖੋ, ਜੇ ਡੇਅਰੀ ਪ੍ਰੋਡਕਟ ਭਾਰਤ ਦੇ ਵਿੱਚ ਆਉਂਦੇ ਨੇ ਅਮਰੀਕਾ ਤੋਂ, ਤਾਂ ਫਿਰ ਪੰਜਾਬ ਜਾਂ ਦੇਸ਼ ਦਾ ਜਿਹੜਾ ਡੇਅਰੀ ਉਤਪਾਦਕ ਹੈ, ਖਾਸ ਕਰ ਕਿਸਾਨ ਹੈ, ਉਹਦਾ ਨੁਕਸਾਨ ਹੋ ਜਾਏਗਾ। ਤਾਂ ਹੁਣ 25% ਟੈਰਿਫ ਲਾਤਾ, ਜਿਵੇਂ ਪਹਿਲਾਂ ਕੈਨੇਡਾ ਦੇ ਵਿੱਚ ਜਾਂ ਮੈਕਸੀਕੋ ਤੇ ਚਾਈਨਾ ਤੇ ਬਹੁਤ ਸਾਰੇ ਦੇਸ਼ਾਂ ਤੇ ਟਰੰਪ ਦੇ ਵੱਲੋਂ ਪਹਿਲਾਂ ਵੀ ਲਾਇਆ ਗਿਆ।
ਹੁਣ ਸੰਭਾਵੀ ਮੀਟਿੰਗਾਂ ਹੋਣੀਆਂ ਨੇ, ਦੇਖੋ ਉਸ ਦੇ ਵਿੱਚ ਕੀ ਹੁੰਦਾ ਏ। ਜਿਹੜਾ ਅਮਰੀਕਾ ਏ ਇਸ ਵੇਲੇ ਭਾਰਤ ਦੇ ਉੱਤੇ ਦਬਾਅ ਬਣਾ ਰਿਹਾ, ਹਾਲਾਂਕਿ ਇੰਪੋਰਟ ਐਕਸਪੋਰਟ ਦੋਵਾਂ ਦੇਸ਼ਾਂ ਵਿਚਾਲੇ ਹੁੰਦਾ ਏ, ਪਰ ਅਮਰੀਕਾ ਦੇ ਉੱਤੇ ਜਿਹੜੇ ਚੀਜ਼ਾਂ ਆਉਂਦੀਆਂ ਨੇ ਭਾਰਤ ਦੇ ਵਿੱਚ, ਉਸ ਤੇ ਵੀ ਭਾਰਤ ਵੱਲੋਂ ਕਾਫੀ ਟੈਰਿਫ ਹੈ। ਪਰ ਹੁਣ ਭਾਰਤ ਦੇ ਜਿਹੜੀਆਂ ਚੀਜ਼ਾਂ ਜਾਂਦੀਆਂ ਨੇ ਅਮਰੀਕਾ, ਉਹਦੇ ਤੇ ਵੀ ਟੈਰਿਫ ਲਾ ਦਿੱਤਾ ਗਿਆ। ਉਹਦੇ ਨਾਲ ਹੁੰਦਾ ਕੀ ਹੈ, ਜਦੋਂ ਤੁਸੀਂ ਮੰਨ ਲਓ ਇੱਕ 100 ਰੁਪਏ ਦੀ ਚੀਜ਼ ਕੋਈ ਭਾਰਤ ਤੋਂ ਅਮਰੀਕਾ ਭੇਜਦੇ ਹੋ, ਤਾਂ ਫਿਰ 25% ਹੋਰ ਲੱਗ ਜਾਏਗਾ, ਤਾਂ ਉਹ 125 ਦੀ ਹੋ ਜਾਏਗੀ। ਤਾਂ ਉੱਥੇ ਦਾ ਜਿਹੜਾ ਬਾਇਰ ਹੈ ਜਾਂ ਉੱਥੇ ਜਿਹੜਾ ਚੀਜ਼ ਲੈਂਦਾ ਹੈ, ਉਹਦੇ ਲਈ ਉਹ ਚੀਜ਼ ਮਹਿੰਗੀ ਹੋ ਗਈ। ਫਿਰ ਇੱਥੋਂ ਜਿਹੜੀ ਇੰਪੋਰਟ ਹੈ ਉਹਦੇ ਤੇ ਅਸਰ ਪੈ ਜਾਂਦਾ। ਜੇ ਹੁਣ ਹਾਲਾਂਕਿ ਉਹ ਵੱਡਾ ਜਿਹੜਾ ਮਤਲਬ ਇੱਕ ਡਿਸਟ੍ਰੀਬਿਊਟਰ ਹੈ ਜਾਂ ਕਹਿ ਲਈਏ ਇੱਕ ਬਿਜ਼ਨਸਮੈਨ ਹੈ, ਜੇ ਉਹਦਾ ਕੰਮ ਘਟੇਗਾ ਫਿਰ ਉਹ ਹੇਠਾਂ ਜਿਹੜੇ EMPLOYEE ਕੰਮ ਕਰਦੇ ਨੇ ਫਿਰ ਉਹਦਾ ਵੀ ਕੰਮ ਘਟੇਗਾ। ਫਿਰ ਇਸ ਤਰੀਕੇ ਦੇ ਨਾਲ ਜਿਹੜੀ ਇਕੋਨਮੀ ਤੇ ਇਸ ਦਾ ਫਰਕ ਪੈਂਦਾ ਹੈ। ਦੇਖਣਾ ਹੋਏਗਾ ਡੋਨਲਡ ਟਰੰਪ ਇਸ ਤੇ ਕੀ ਅੱਗੇ ਦੇਖਦੇ ਨੇ ਤੇ ਭਾਰਤ ਸਰਕਾਰ ਕੀ ਅੱਗੇ ਰੁਖ ਅਖਤਿਆਰ ਕਰਦੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਇੰਨੀ ਅਪਡੇਟ ਦੇ ਲਈ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰਾ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।